ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੈਗਾ ਜੀ ਸ਼ਾਮ ਦਾ, ਸਾਢੇ ਸੱਤ ਹੋ ਗਏ ਨੇ ਤੇ ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ ਤੇ ਇੱਕ ਫਰੈਸ਼ ਹੋਣਾ ਬਾਕੀ ਆ। ਤੇ ਹੁਣ ਆਪਾਂ ਕਿਹਾ ਵੀ ਚਲੋ ਬਲੌਗ ਸਟਾਰਟ ਕਰ ਲੈਣੇ। ਤੇ ਆਪਾਂ ਆਏ ਸੀ ਉੱਪਰ, ਆਪਣੇ ਉੱਪਰ ਬਾਹਰ ਬੂਹੇ ਖੁੱਲੇ ਸੀਗੇ ਤੇ ਹਨੇਰੀ ਚੜ੍ਹ ਕੇ ਆਈ ਸੀ ਤੇ ਮੈਂ ਕਿਹਾ ਚਲੋ ਤਾਂ ਲਾਇਆ ਅੱਗੇ ਬਾਹਰ ਬੂਹੇ। ਤੇ ਆਜੋ, ਤੁਹਾਨੂੰ ਬਾਹਰ ਦਾ ਵਿਊ ਦਿਖਾ ਦਈਏ ਹੁਣ ਉੱਪਰੋਂ ਕਿਸ ਤਰ੍ਹਾਂ ਦਾ ਲੱਗਦਾ ਵਾ। ਪਸ਼ੂਆਂ ਨੂੰ ਅੰਦਰ ਬੰਨ੍ਹ ਕੇ ਜੀ ਆਪਾਂ ਮੱਛਰਦਾਨੀ ਦਿੱਤੀ ਲਾ ਤੇ ਕਿਣ ਮਿਣ ਹੋਈ ਜਾਂਦੀ ਆ। ਤੇ ਮੀਂਹ ਕਾਫੀ ਚੜ੍ਹ ਕੇ ਆਇਆ ਸੀਗਾ ਪਰ ਟਲ ਗਿਆ, ਉਧਰ ਪਾਸੇ ਪੈ ਗਿਆ। ਇੱਥੋਂ ਕਿਲੋਮੀਟਰ ਵਾਟ ਦੂਰੇ ਖੇਤ ਨੂੰ ਗਏ ਸੀ, ਉੱਥੇ ਇਹਨੂੰ ਦੱਸਿਆ, ਕਹਿੰਦੇ ਮੀਂਹ ਪਈ ਜਾਂਦਾ ਉੱਧਰ, ਪਰ ਆਪਣੇ ਇੱਥੇ ਪਿੰਡ ਹੈ ਨਹੀਂਗਾ ਮੀਂਹ। ਤੇ ਇਸ ਤਰ੍ਹਾਂ ਦਾ ਬਾਹਰ ਦਾ ਵਿਊ ਹੈ ਜੀ, ਹਜੇ ਥੋੜਾ ਜਿਹਾ ਦਿਨ ਖੜਾ। ਤੇ ਝੋਨੇ ਝੋਨੇ ਵਧੀਆ ਤੁਰੇ ਵੇ ਆ, ਜੀਰੀ ਝੋਨਾ ਤੁਸੀਂ ਕੀ ਕਹੋਗੇ। ਤੇ ਇੱਧਰ ਬੱਦਲਵਾਈ ਹੈਗੀ ਆ ਹਜੇ ਤੇ ਥੋੜਾ ਥੋੜਾ ਮੀਂਹ ਪੈ ਰਿਹਾ ਵਾ। ਇਸ ਤਰ੍ਹਾਂ ਦਾ ਕਿਣ ਮਿਣ ਹੋ ਕੇ ਇੰਨਾ ਕੁ ਥਾਂ ਭਿੱਜਿਆ ਜੀ, ਪੱਤੇ ਪੁੱਤੇ ਉੱਡ ਕੇ ਆ ਗਏ ਹਵਾ ਦੇ ਨਾਲ। ਹੁਣ ਆਪਾਂ ਚੱਲਦੇ ਉੱਪਰ। ਟਾਇਲ ਤੇ ਜ਼ਿਆਦਾ ਮੀਂਹ ਦੀਂਦਾ, ਕੱਚੇ ਥਾਂ ਤੇ ਨਹੀਂ ਪਤਾ ਲੱਗਦਾ ਵੀ ਮੀਂਹ ਪਏ ਦਾ। ਇੱਥੇ ਜ਼ਿਆਦਾ ਪਤਾ ਲੱਗਦਾ ਵੀ ਮੀਂਹ ਜਿਵੇਂ ਜ਼ਿਆਦਾ ਹੁੰਦਾ, ਪਰ ਇੰਨਾ ਹੈ ਨਹੀਂਗਾ ਮੀਂਹ। ਤੇ ਦੇਖੋ ਜੀ ਖੇਤਾਂ ਦਾ ਵਿਊ, ਇੱਧਰ ਮੀਂਹ ਪਈ ਜਾਂਦਾ, ਕੈਮਰੇ 'ਚ ਓਨਾ ਕਾਲਾ ਨਹੀਂ ਦਿੰਦਾ ਜਿੱਦਾਂ ਇੱਧਰੋਂ ਕਾਲਾ ਹੋਇਆ ਵਾ। ਤੇ ਉੱਧਰ ਸ਼ਹਿਰ ਵੱਲ ਮੀਂਹ ਪੈ ਰਿਹਾ, ਆਪਣੇ ਨਹੀਂ ਮੀਂਹ ਪੈ ਰਿਹਾ ਜੀ। ਇੱਧਰ ਮੌਸਮ ਠੰਡਾ ਹੋ ਗਿਆ, ਅੰਦਰ ਤਾਂ ਗਰਮੀ ਲੱਗਦੀ, ਬਾਹਰ ਕਾਫੀ ਠੰਡਾ ਲੱਗਦਾ ਵਾ। ਤੇ ਇੱਧਰ ਲਸ਼ਕੀ ਜਾਂਦਾ ਹਜੇ, ਮੀਂਹ ਆਊਗਾ। ਨੈਟ ਵੀ ਦੋ ਤਿੰਨ ਦਿਨ ਦੀ ਝੜੀ ਦੱਸਦਾ, ਵੇਖੋ ਹੁਣ ਕਿੰਨੇ ਦਿਨ ਪੈਂਦਾ, ਕਿੰਨੇ ਦਿਨ ਨਹੀਂ ਪੈਂਦਾ ਗਾ ਜੀ। ਚਲੋ ਜੀ, ਬਾਹਰ ਬੂਹੇ ਲਾ ਦਈਏ ਤੇ ਚੱਲੀਏ ਥੱਲੇ ਤੇ ਕੰਮ ਨਿਬੇੜ ਗਏ ਜਿਹੜੇ ਰਹਿੰਦੇ ਆ। ਸ਼ਾਮ ਦਾ ਟਾਈਮ ਹੈ ਜੀ, ਐਡਾ ਕੁ ਸਾਡਾ ਪਿੰਡ ਹੈ ਛੋਟਾ ਜਿਹਾ, ਦੇਖ ਲਓ। ਉੱਥੇ ਨਾਲ ਦੂਸਰਾ ਪਿੰਡ ਸਟਾਰਟ ਹੁੰਦਾ, ਯਾਨੀ ਕਿ ਉਸ ਪਿੰਡ ਚੋਂ ਹੀ ਆਏ ਅਸੀਂ। ਗੁਰਦੁਆਰਾ ਸਾਹਿਬ ਤੋਂ ਰਹਿਰਾਸ ਹੋ ਰਹੀ ਹੈ, ਰਹਿਰਾਸ ਦਾ ਪਾਠ ਹੋ ਰਿਹਾ ਜੀ। ਤੇ ਅੱਜ ਥੋੜ੍ਹਾ ਜਿਹਾ ਟਾਈਮ ਨਾਲ ਫ੍ਰੀ ਹੋ ਗਏ ਸੀ ਕਿਉਂਕਿ ਇਹਨਾਂ ਨੇ ਥੋੜ੍ਹਾ ਜਿਹਾ ਹੈਲਪ ਕਰਾਤੀ ਮੇਰੇ ਨਾਲ, ਤੇ ਇੰਨਾ ਕੁ ਮੇਰਾ ਅੱਧਾ ਕੁ ਘੰਟਾ ਘੰਟਾ ਕੁ ਪਹਿਲਾਂ ਮੈਂ ਫ੍ਰੀ ਹੋ ਗਈ। ਚਲੋ ਜੀ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਹਨੇਰਾ ਹੈ ਜੀ, ਲਾਈਟ ਗਈ ਵੀ ਹੈ ਤੇ ਇਨਵੇਟਰ ਵਾਲਾ ਬਲਬ ਲਾ ਲਿਆ। ਇੱਧਰਲਾ ਬਾਹਰ ਚੈੱਕ ਕਰ ਲਗੇ, ਲੱਗਾ ਜਾਂ ਨਹੀਂ ਲੱਗਾ। ਲੱਗਾ। ਚਲੋ ਜੀ, ਚੱਲਦੇ ਆ ਥੱਲੇ ਤੇ ਕਰਦੇ ਆ ਕੰਮ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਗਲੀ ਸਵੇਰ ਹੋ ਗਈ ਆ ਜੀ, ਤੇ ਆਪਾਂ ਧਾਰ ਚੋਲੀ ਆ, ਤੇ ਹੁਣ ਕੱਟੀ ਨੂੰ ਆਪਾਂ ਦੁੱਧ ਪਿਆਉਣੇ ਆ ਬੱਠਲ ਦੇ ਵਿੱਚ, ਕਿਉਂਕਿ ਜਦੋਂ ਇਹਨੂੰ ਆਪਾਂ ਇਹਦੀ ਮੱਝ ਥੱਲੇ ਛੱਡ ਮਾਂ ਥੱਲੇ ਛੱਡਦੇ ਸੀਗੇ ਤਾਂ ਇਹ ਇਹਨੇ ਜ਼ਖਮ ਕਰਤੇ ਜੀ ਥਣਾਂ ਤੇ, ਤੇ ਧਾਰ ਚੋਣੀ ਬਹੁਤ ਔਖੀ ਆ ਜੀ, ਲਹੂ ਨਿਕਲਦਾ। ਹੁਣ ਜਦੋਂ ਮੈਂ ਧਾਰ ਚੋਣੀ ਆ, ਡੇਲੀ ਮੈਂ ਟੂਪ ਲਾਈ ਜਾਂਦੀ ਆ ਉਹਦੇ ਮੱਝ ਦੇ ਤੇ, ਪਰ ਜਿੰਨਾ ਕੁ ਜ਼ਖਮ ਸਹੀ ਹੁੰਦਾ ਸ਼ਾਮ ਨੂੰ ਫੇਰ ਜਾਂ ਸੁਬਾਹ ਧਾਰ ਚੋਣੀ ਹੁੰਦੀ, ਉਹ ਫੇਰ ਜ਼ਖਮ ਉੱਠ ਖੜਦਾ, ਹੌਲੀ ਹੌਲੀ ਆਰਾਮ ਆਊਗਾ ਜੀ। ਤੇ ਇਹ ਹੁਣ ਆਪਦਾ ਦੁੱਧ ਪੀ ਲੂਗੀ। ਤੇ ਇੱਧਰ ਅਜੇ ਆ ਗੋਹੇ ਵਾਲੀ ਆਈ ਨਹੀਂ ਹਜੇ, ਕੰਮ ਵਾਲੀ ਗੋਹਾ ਚੱਕਣ। ਤੇ ਪਸ਼ੂ ਆਪਾਂ ਨਵਾ ਪਿਆ ਤੇ ਪੱਠੇ ਖਾਈ ਜਾਂਦੇ, ਕੁਛ ਉੱਥੇ ਕਰਦੇ ਆ ਕਿਉਂਕਿ ਧਾਰ ਚੋਣੀ ਸੀਗੀ। ਤੇ ਚਲੋ ਜੀ, ਇਹ ਦੁੱਧ ਪੀਂਦੀ ਹੈ ਤੇ ਫਿਰ ਆਪਾਂ ਹੋਰ ਕੰਮ ਸਟਾਰਟ ਕਰਦੇ ਹਾਂ। ਦੂਜਾ ਕੰਮ ਕਰ ਲਿਆ, ਆਟਾ ਗੁੰਨ ਲਿਆ, ਭਾਂਡੇ ਮਾਂਜ ਲਏ, ਦੁੱਧ ਗਰਮ ਕਰਨਾ ਤੇ ਇੱਕ ਰੋਟੀਆਂ ਲਾਉਣ ਵਾਲੀਆਂ ਰਹਿੰਦੀਆਂ ਜੀ, ਉਹ ਲਾ ਲਾਂਗੇ ਦੁੱਧ ਗਰਮ ਕਰਕੇ ਨਾਲ ਦੀ ਨਾਲ ਹੀ ਮਗਰ। ਤੇ ਅੱਗ ਮਚਾਲ ਗਏ, ਹੁਣ ਅੱਗ ਬਾਲ ਲਗੇ ਚੁੱਲ੍ਹੇ ਦੇ ਵਿੱਚ। ਤੇ ਬਾਹਰ ਹਵਾ ਆਉਂਦੀ ਹੈ ਜੀ, ਥੋੜ੍ਹਾ ਜਿਹਾ ਸਾਹ ਜਿਹਾ ਆਉਂਦਾ, ਤਾਂ ਲੱਗਾ ਪਿਆ। ਮੀਂਹ ਚੜ੍ਹ ਕੇ ਤਾਂ ਬਹੁਤ ਆਇਆ ਸੀ ਕੱਲ੍ਹ ਤੇ, ਪਰ ਆਇਆ ਨਹੀਂ, ਪਿੰਡੋਂ ਬਾਹਰ-ਬਾਹਰ ਪੈ ਗਿਆ, ਪਾਸੇ ਆਸੇ ਪੈ ਗਿਆ, ਪਰ ਆਪਣੇ ਨਹੀਂ ਪਿਆ ਮੀਂਹ ਜੀ ਇੱਥੇ। ਹੁਣ ਇਹ ਇੰਨਾ ਕੁ ਬਸ ਇਹਨੇ ਛੱਡ ਦੇਣਾ, ਇਹ ਇੰਨੇ ਕੁ ਨਾਲ ਹੀ ਰੱਜ ਜਾਂਦੀ ਆ। ਕਿੱਲੋ ਦੁੱਧ ਮਸਾਂ ਪੀਤਾ ਜਾਂਦਾ ਇਹ ਤੋਂ, ਮੁੜ ਕੇ ਨਖਰੇ ਕਰਨ ਲੱਗ ਜਾਂਦੀ। ਮੈਂ ਤਾਂ ਹੀ ਇਹਦੇ ਕੋਲੇ ਖੜੀ ਸੀ, ਮੈਂ ਕਿਹਾ ਡੋਲ ਨਾ ਦੇਵੇ, ਹੌਲੀ ਹੌਲੀ ਪੀ ਲੂਗੀ ਇਹ। ਚਲੋ ਜੀ, ਆਪਾਂ ਅੱਗ ਬਾਲ ਲਗੇ ਚੁੱਲ੍ਹੇ ਦੇ ਵਿੱਚ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, ਚਾਰ ਵੱਜਣ ਵਾਲੇ ਆ, ਤੇ ਆਪਣਾ ਮੁੜ ਕੇ ਕੈਮਰਾ ਚੱਕਣ ਦਾ ਟਾਈਮ ਹੀ ਨਹੀਂ ਲੱਗਾ ਜੀ। ਤੇ ਘਰੇ ਪ੍ਰਾਹੁਣੇ ਆ ਗਏ ਤੇ ਬਸ ਉਧਰ ਟਾਈਮ ਲੱਗ ਗਿਆ। ਤੇ ਹੁਣ ਆਪਾਂ ਪਾਉਣੇ ਆ ਦੁਪਹਿਰ ਦੇ ਪੱਠੇ ਤੇ ਪਾਣੀ ਪਿਆਉਣੇ ਆ, ਨਵਾਉਣੇ ਇਹਨਾਂ ਨੂੰ। ਵੇਖੋ ਜੀ, ਪਸ਼ੂ ਹਨਾ ਮੈਨੂੰ ਵੇਖ ਕੇ ਖੜੇ ਹੁੰਦੇ ਆ। ਇੰਨੇ ਇਨਸਾਨਾਂ ਨਾਲੋਂ ਜ਼ਿਆਦੇ ਆ ਜਾਨਵਰ ਮੋਹ ਕਰਦੇ, ਜੇ ਆਪਾਂ ਪਾਲਾਂਗੇ ਤਾਂ। ਜੇ ਆਪਾਂ ਇਹਨਾਂ ਨਾਲ ਮੋਹ ਕਰਦੇ ਹਾਂ ਤੇ ਇਹ ਆਪਣਾ ਮੋਹ ਕਰਦੇ ਆ। ਹੁਣ ਵੇਖੋ ਸਾਰੀਆਂ ਆਰਾਮ ਨਾਲ ਬੈਠੀਆਂ ਸੀ, ਹੌਲੀ ਹੌਲੀ ਉੱਠ ਖੜਨਗੀਆਂ ਸਾਰੀਆਂ ਵੀ ਆ ਗਈ। ਨਾਲੇ ਮੈਂ ਹਜੇ ਕੋਈ ਇਹਨਾਂ ਨੂੰ ਪਾਣੀ ਦਾ ਨਹੀਂ ਸ਼ੀਓ ਸ਼ੀਓ ਕੀਤਾ ਵੀ ਪਾਣੀ ਪੀ ਲਓ ਜਾਂ ਕਿਵੇਂ, ਇਹਨਾਂ ਨੂੰ ਪਤਾ ਵੀ ਹੁਣ ਜਦੋਂ ਮੈਂ ਆਈ ਉਦੋਂ ਉੱਠਣਾ ਇਹਨਾਂ ਨੇ। ਬੈਠੀਆਂ ਸੀ ਆਰਾਮ ਨਾਲ, ਹੁਣ ਉੱਠੀਆਂ ਵੇਖ ਕੇ। ਤੇ ਹੁਣ ਇਹਨਾਂ ਨੂੰ ਪਾਣੀ ਪਿਆ ਕੇ, ਹਜੇ ਇੱਥੇ ਪਰਛਾਵਾਂ ਥੋੜਾ ਆਇਆ ਤਾਂ ਬਾਹਰ, ਤੇ ਆਪਾਂ ਅੰਦਰ ਹੀ ਪਾਣੀ ਪਿਆ ਕੇ ਬੰਨ ਦਾਂਗੇ ਤੇ ਪੱਠੇ ਦੇਵਾਂਗੇ ਪਾ। ਸਾਰੀਆਂ ਵੇਖੋ ਜੀ ਆਏ ਉੱਠਣਗੀਆਂ ਹੁਣ। ਇਥੋਂ ਤੱਕ ਕਿ ਨਿੱਕੀ ਕੱਟੀ ਨੂੰ ਵੀ ਜਦੋਂ ਆਵਾਜ਼ ਦਿੱਤੀ ਉਦੋਂ ਇਹਨੇ ਉੱਠਣਾ। ਓ ਬਾਗੇ ਬਾਗੇ, ਉੱਠ ਕਰਿਆ, ਉੱਠ ਕਰਿਆ ਬਾਗਾ। ਆਏ ਆ ਜੀ, ਇਨਸਾਨ ਤਾਂ ਧੋਖਾ ਦੇ ਸਕਦਾ ਪਰ ਜਾਨਵਰ ਇਨਸਾਨ ਨੂੰ ਕਦੇ ਵੀ ਧੋਖਾ ਨਹੀਂ ਦਿੰਦਾ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਆਪਾਂ ਹੋਰ ਕਿਸੇ ਵੀਡੀਓ ਨਾਲ। ਤੇ ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਮੇਰੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਮੇਰੇ ਚੈਨਲ ਨੂੰ ਜ਼ਰੂਰ ਕਰੋ ਜੀ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਬਾਏ।